ਕਾਰਨ ਕੀ ਅੱਜ ਧਰਨਾ ਪ੍ਰਦਰਸ਼ਨ ਦਿੱਤਾ ਹੋਇਆ ਵਾ PSPCL ਦੇ ਬਾਹਰ?
ਇਹਨਾਂ ਦੇ ਨਾਲ ਕੀ ਹੋਇਆ ਕਿ ਇੱਕ ਤਾਂ ਸਾਡੀ ਕੋਈ 10-10 11-11 ਸਾਲ ਦੇ ਵਿੱਚ ਕੋਈ ਨਿਗੁਣੀ ਤਨਖਾਹ ਨਹੀਂ ਵਧੀ ਹੈਗੀ।
ਤੇ ਬੁਰਾ ਹਾਲ ਆ, 12,000 ਰੁਪਏ ਤਨਖਾਹ ਤੇ ਇਹ ਦੇਖ ਲਓ ਤੁਸੀਂ ਕਿਵੇਂ ਜਵਾਕ ਪਾਲਾਂਗੇ ਤੇ ਕਿਵੇਂ ਆਪਦਾ ਘਰ ਦਾ ਗੁਜ਼ਾਰਾ ਚੱਲੂਗਾ।
ਤੁਸੀਂ ਆਪ ਸੋਚੋ ਕਿ ਇੰਨੀ ਕੁ ਥੋੜੀ ਤਨਖਾਹ ਦੇ ਵਿੱਚ, ਇੰਨੀ ਕੁ ਥੋੜੀ ਤਨਖਾਹ ਦੇ ਵਿੱਚ ਗੁਜ਼ਾਰਾ ਹੋ ਸਕਦਾ ਜੀ?
ਪਰ ਸਰਕਾਰ ਦੇ ਕੰਨਾਂ 'ਚ ਜਾਂ ਮੈਨੇਜਮੈਂਟ ਕੰਨਾਂ 'ਚ ਜੂੰ ਨਹੀਂ ਸਰਕਦੀ। ਜੇ ਸਾਡੇ ਕਿਸੇ ਨਾਲ ਹਾਦਸਾ ਹਾਦਸਾ ਹੋ ਜਾਂਦਾ ਤਾਂ ਸਾਨੂੰ ਸੜਕਾਂ ਤੇ ਆਉਣਾ ਪੈਣਾ ਪੈਂਦਾ।
ਉਹਨਾਂ ਨੇ ਸਾਹਿਲ ਜੀ ਨੂੰ ਬਿਨਾਂ ਗੱਲੋਂ ਨੌਕਰੀ ਤੋਂ ਕੱਢਿਆ। ਕੀ ਇਹ ਕਿੱਥੇ ਲਿਖਿਆ ਹੈ ਕਿ ਅਸੀਂ ਜਿਹੜਾ ਆਪਣੇ ਹੱਕ ਵੀ ਨਹੀਂ ਮੰਗ ਸਕਦੇ?
ਇਹ ਅਸੀਂ ਪਾਵਰਕਾਮ ਦੇ ਅਦਾਰੇ ਵਿੱਚ ਵੱਖ-ਵੱਖ ਡਿਪਾਰਟਮੈਂਟ 'ਚ ਕੰਮ ਕਰ ਰਹੇ ਹਾਂ ਆਊਟਸੋਰਸਿੰਗ ਰਾਹੀਂ, ਪਰ ਸਰਕਾਰ ਤੇ ਮੈਨੇਜਮੈਂਟ ਇਹ ਚੀਜ਼ ਦਾ ਲਗਾਤਾਰ ਸ਼ੋਸ਼ਣ ਕਰਦੀ ਆ ਰਹੀ ਹੈ। ਅੱਜ ਆਪਦੇ ਹੱਕ ਮੰਗਣ ਵਾਸਤੇ ਵੀ ਸਾਨੂੰ ਸੜਕਾਂ ਤੇ ਬਹਿਣਾ ਪੈ ਰਿਹਾ।
ਵਿਜੀਲੈਂਸ ਬਿਊਰੋ ਸ਼ਿਕਾਇਤ ਦਿੱਤੀ ਹੋਈ ਹੈ, ਪਲੱਸ ਕੀ ਹੈ ਬਿਜਲੀ ਮੰਤਰੀ ਨੂੰ ਵੀ ਸ਼ਿਕਾਇਤ ਦਿੱਤੀ ਹੋਈ ਹੈ, ਸੀਐਮਡੀ ਸਾਹਿਬ ਨੂੰ ਵੀ ਸ਼ਿਕਾਇਤ ਦਿੱਤੀ ਹੋਈ ਹੈ, ਪਰ ਹਾਲੇ ਤੱਕ ਇਹਨਾਂ ਦੀ ਸ਼ਿਕਾਇਤ ਤੇ ਕੋਈ ਕੰਪਨੀ ਤੇ ਕਾਰਵਾਈ ਨਹੀਂ ਹੋਈ।
ਪੰਜਾਬ ਦੇ Ludhiana ਦੇ ਵਿੱਚ ਪਾਵਰ ਵਰਕ ਐਸੋਸੀਏਸ਼ਨ ਦੇ ਵੱਲੋਂ ਜਿਹੜੇ ਕਿ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਜਿਹੜੇ ਕਿ ਮੁਲਾਜ਼ਮਾਂ ਵੱਲੋਂ ਉਹਨਾਂ ਦਾ ਵਿਰੋਧ ਹੈ ਕਿ ਸਾਨੂੰ ਕੱਚੇ ਮੁਲਾਜ਼ਮ ਕਰਕੇ ਜਿਹੜੇ ਕੀ ਹੈ ਨੌਕਰੀ ਤੋਂ ਵੀ ਕੱਢਿਆ ਗਿਆ ਵਾ। ਤੇ ਹੁਣ ਮਾਮਲਾ ਜਾਣਦੇ ਆ ਸਾਰਾ, ਕੀ ਮਾਮਲਾ ਕੀ ਹੈ। ਕੀ ਨਾਮ ਹੈ ਭਾਈ ਤੁਹਾਡਾ?
ਮੇਰਾ ਨਾਮ ਭਾਜੀ ਸਪਿੰਦਰ ਸਿੰਘ ਹੈ ਜੀ।
ਕੀ ਕਾਰਨ ਕੀ ਅੱਜ ਧਰਨਾ ਪ੍ਰਦਰਸ਼ਨ ਦਿੱਤਾ ਹੋਇਆ ਵਾ PSPCL ਦੇ ਬਾਹਰ?
ਭਾਜੀ, ਗੱਲ ਇਹ ਹੈ ਕਿ ਅਸੀਂ ਪਿਛਲੇ 10-10 15-15 ਸਾਲਾਂ ਤੋਂ ਆਊਟਸੋਰਸ ਕੰਪਨੀ ਦੇ ਦੁਆਰਾ ਬਿਜਲੀ ਮਹਿਕਮੇ ਦੇ ਵਿੱਚ ਆਪਣੀਆਂ ਅਲੱਗ-ਅਲੱਗ ਸੇਵਾਵਾਂ ਨਿਭਾਉਂਦੇ ਆ ਰਹੇ ਹਾਂ। ਜਿਵੇਂ ਕਿ ਜਿਹੜੀ ਆਪਾਂ ਆਨਲਾਈਨ ਸ਼ਿਕਾਇਤ ਦਰਜ ਕਰਵਾਉਂਦੇ ਹਾਂ, ਉਹ 1912 ਨੰਬਰ ਹੈ, ਉੱਥੇ ਆਪਣੇ ਨੋਡਲ ਕਰਮਚਾਰੀ ਜਿਹੜੇ ਬੈਠੇ ਆ ਉਹ ਸ਼ਿਕਾਇਤਾਂ ਦਰਜ ਕਰਵਾਉਂਦੇ ਹਨ ਤੇ ਉਸ ਤੋਂ ਇਲਾਵਾ ਕੰਪਿਊਟਰ ਆਪਰੇਟਰ ਵੱਖ-ਵੱਖ ਦਫ਼ਤਰਾਂ ਦੇ ਵਿੱਚ ਆਪਣੀਆਂ ਸੇਵਾਵਾਂ ਨਿਭਾਉਂਦੇ ਹਨ। ਇਹਨਾਂ ਦੇ ਨਾਲ ਕੀ ਹੋਇਆ ਕਿ ਇੱਕ ਤਾਂ ਸਾਡੀ ਕੋਈ 10-10 11-11 ਸਾਲ ਦੇ ਵਿੱਚ ਕੋਈ ਨਿਗੁਣੀ ਤਨਖਾਹ ਨਹੀਂ ਵਧੀ ਹੈਗੀ। ਉੱਥੇ ਹੀ ਸਾਡੀ ਤਨਖਾਹ ਖੜੀ ਹੈ, ਕੋਈ ਸਾਡਾ ਏਰੀਅਰ ਨਹੀਂ ਲੱਗ ਰਿਹਾ, ਕੋਈ ਸਾਡੀ ਤਰੱਕੀ ਨਹੀਂ ਹੋ ਰਹੀ ਸਾਡੀ ਜਿਹੜੀ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ। ਤੇ ਦੂਜੀ ਗੱਲ ਇਹ ਹੈ ਕਿ ਪਿਛਲੇ ਦਿਨੀ ਸਾਡਾ ਇੱਕ ਸਾਥੀ ਕਰਮਚਾਰੀ ਜਿਹੜਾ ਨੋਡਲ ਤੇ ਸੀਗਾ, ਉਸ ਨੂੰ ਬਿਨਾਂ ਗੱਲੋਂ ਕੰਪਨੀ ਨੇ ਟਰਮੀਨੇਟ ਕੀਤਾ ਹੈ ਤੇ ਜੋ ਵੀ ਉਸਦੀ ਕਾਰਵਾਈ ਸੀਗੀ ਉਹ ਲਿਖਤੀ ਰੂਪ ਦੇ ਵਿੱਚ ਸਾਰੀ ਪੂਰੀ ਕਰਕੇ ਦਿੱਤੀ ਗਈ ਹੈ, ਪਰੰਤੂ ਕੰਪਨੀ ਦੇ ਨੁਮਾਇੰਦੇ ਅਤੇ ਜਿਹੜੇ ਬਿਜਲੀ ਬੋਰਡ ਦੇ ਅਧਿਕਾਰੀ ਆ ਉਹ ਇਸ ਚੀਜ਼ ਨੂੰ ਮੰਨਣ ਲਈ ਤਿਆਰ ਨਹੀਂ ਹਨ। ਉਹਨਾਂ ਨੇ ਸਾਹਿਲ ਜੀ ਨੂੰ ਬਿਨਾਂ ਗੱਲੋਂ ਨੌਕਰੀ ਤੋਂ ਕੱਢਿਆ। ਕੀ ਇਹ ਕਿੱਥੇ ਲਿਖਿਆ ਹੈ ਕਿ ਅਸੀਂ ਜਿਹੜਾ ਆਪਣੇ ਹੱਕ ਵੀ ਨਹੀਂ ਮੰਗ ਸਕਦੇ? ਤੇ ਜੋ ਵੀ ਅੱਜ ਇਹ ਧਰਨਾ ਪ੍ਰਦਰਸ਼ਨ ਹੈ, ਇਹ ਸਰਦਾਰ ਸਿਮਰਨਜੀਤ ਸਿੰਘ ਹਿੱਸੋਵਾਲ ਜੀ ਦੀ ਅਗਵਾਈ ਹੇਠ ਤੇ ਸੂਬਾ ਕਮੇਟੀ ਦੀ ਅਗਵਾਈ ਦੇ ਹੇਠ ਵੱਖ-ਵੱਖ ਜ਼ੋਨਾਂ ਤੋਂ ਆਏ ਹੋਏ ਕਰਮਚਾਰੀਆਂ ਵੱਲੋਂ ਲਗਾਇਆ ਗਿਆ ਹੈ। ਇਸ ਦੇ ਵਿੱਚ ਸਾਡੀ ਜਿਹੜੀ ਮੁੱਖ ਮੰਗ ਇਹੀ ਹੈ ਕਿ ਪਹਿਲਾਂ ਜਿਹੜਾ ਸਾਹਿਲ ਜੀ ਨੂੰ ਕੱਢਿਆ ਗਿਆ ਹੈ, ਉਸ ਨੂੰ ਬਿਨਾਂ ਕਿਸੇ ਸ਼ਰਤ ਤੋਂ ਸੇਮ ਜਗ੍ਹਾ ਤੇ ਸੇਮ ਡਿਵੀਜ਼ਨ ਦੇ ਵਿੱਚ ਉਹਨੂੰ ਜੁਆਇਨ ਕਰਾਇਆ ਜਾਵੇ। ਸਾਡੀਆਂ ਜਿਹੜੀਆਂ ਤਨਖਾਹਾਂ ਏ ਉਹ ਸਾਡੀਆਂ ਤਨਖਾਹਾਂ ਦਾ ਵਾਧਾ ਕਰਿਆ ਜਾਵੇ, ਸਾਨੂੰ ਆਊਟਸੋਰਸ ਤੋਂ ਇਨਸੋਰਸ ਦੇ ਵਿੱਚ ਕੀਤਾ ਜਾਵੇ।
ਅੱਛਾ, ਕਿਉਂ ਕੱਢਿਆ ਕਿਉਂ ਸੀਗਾ, ਕੀ ਕਾਰਨ ਸੀ?
ਭਾਜੀ, ਮੇਨ ਗੱਲ ਉਹਨਾਂ ਨੇ ਇਹ ਗੱਲ ਜੋ ਦੱਸੀ ਗਈ ਹੈ ਇਹ ਹੈ ਕਿ ਉਹਨਾਂ ਨੇ ਯੂਨੀਅਨ ਕਿਉਂ ਜੁਆਇਨ ਕੀਤੀ।
ਹੁਣ ਇਹ ਦੱਸੋ,
ਯੂਨੀਅਨ ਲੈ ਕੇ ਹੋਇਆ ਰੋਲਾ ਪਿਆ?
ਯੂਨੀਅਨ ਨੂੰ ਲੈ ਕੇ ਰੌਲਾ ਪਿਆ।
ਕਿਉਂ ਯੂਨੀਅਨ ਕਿਉਂ ਨਹੀਂ ਜੁਆਇਨ ਕਰ ਸਕਦੇ?
ਦੇਖੋ ਜੀ, ਹੁਣ ਇਹੀ ਗੱਲ ਤਾਂ ਹੈਗੀ ਆ ਵੀ ਇਹ ਦੇਖੋ ਵੀ ਜਿਹੜੇ ਵੱਡੇ ਅਫਸਰ ਅੰਦਰ ਬੈਠੇ ਨੇ ਇਸ ਟਾਈਮ, ਹੁਣ ਉਹਨਾਂ ਦਾ ਇਹ ਦੇਖੋ ਵੀ ਉਹਨਾਂ ਦੀਆਂ ਕਿਹੜਾ ਨਹੀਂ ਯੂਨੀਅਨਾਂ ਹੈਗੀਆਂ। ਕੋਈ ਐਸਡੀਓ ਹੈ, ਐਕਸ਼ਨ ਹੈ, ਕੋਈ ਜੇਈ ਹੈ, ਕੋਈ ਵੀ ਹੈ, ਉਹਨਾਂ ਦੇ ਸਾਰਿਆਂ ਨੂੰ ਆਪਣਾ ਰਾਈਟ ਹੈ, ਹਰੇਕ ਦਾ ਰਾਈਟ ਹੈ ਆਪਣੇ ਹੱਕ ਮੰਗਣ ਦਾ। ਤੇ ਇਹਨਾਂ ਨੇ ਇਸ ਗੱਲੋਂ ਸਾਹਿਲ ਜੀ ਨੂੰ ਨੌਕਰੀ ਤੋਂ ਕੱਢਤਾ ਤੇ ਉਹਨੂੰ ਇਸ ਟਾਈਮ ਪਿਛਲੇ 2 ਦਿਨਾਂ ਦੇ ਵਿੱਚ ਇਹ ਵੀ ਗੱਲ ਹੋਈ ਹੈ ਕਿ ਉਹਨੂੰ ਕਹਿੰਦੇ ਆ ਕਿ ਤੂੰ ਜਨਤਾ ਨਗਰ ਜੁਆਇਨ ਕਰ ਲੈ। ਕਿਉਂ? ਕਿਉਂਕਿ ਉੱਥੇ ਸਾਡਾ ਹੈੱਡ ਆਫਿਸ ਹੈ ਕੰਪਨੀ ਦਾ, ਟੈਲੀ ਪਰਫਾਰਮੈਂਸ ਕੰਪਨੀ ਦਾ, ਤੇ ਉੱਥੇ ਉਹਨਾਂ ਨੂੰ ਇਹ ਹੈ ਵੀ ਅਸੀਂ ਆਪਣੇ ਅੰਡਰ ਰੱਖਾਂਗੇ। ਜਦੋਂ ਬੰਦੇ ਦੀ ਕੋਈ ਗਲਤੀ ਨਹੀਂ ਹੈ ਤੇ ਉਹ ਉਸ ਦੀ ਡਿਵੀਜ਼ਨ ਕਿਉਂ ਚੇਂਜ ਕਰਨਗੇ?
ਕਾਹਦਾ ਡਿਪਾਰਟਮੈਂਟ ਕਾਹਦਾ ਤੁਹਾਡਾ?
ਬਿਜਲੀ ਬੋਰਡ ਦਾ ਭਾਜੀ।
ਬਿਜਲੀ ਬੋਰਡ ਦਾ।
ਹਾਂਜੀ।
ਕੀ ਕਰਦੇ ਕੀ ਉਸ ਚ ਬਿਜਲੀ ਬੋਰਡ 'ਚ?
ਬਿਜਲੀ ਬੋਰਡ 'ਚ ਭਾਜੀ ਮੇਰੀ ਜਿਹੜੀ ਡਿਊਟੀ ਹੈ, ਮੇਰੀ ਐਮਈ ਲੈਬ ਰੋਪੜ ਦੇ ਵਿੱਚ ਡਿਊਟੀ ਹੈ। ਕੰਪਿਊਟਰ ਆਪਰੇਟਰ ਮੈਂ ਲੱਗਿਆ ਹੋਇਆ ਉੱਥੇ ਤੇ ਮੈਂ ਜਿਹੜਾ ਕੰਮ ਹੈ ਉਹ ਕਲੈਰੀਕਲ ਕੰਮ ਹੈਗਾ ਜੀ।
ਕਲੈਰੀਕਲ ਕੰਮ ਹੈ। ਕਲੈਰੀਕਲ ਕੰਮ 'ਚ ਕੀ ਕੀ ਹੁੰਦਾ ਵਾ ਸਭ ਕੁਝ?
ਭਾਜੀ, ਜਿਹੜਾ ਸਾਡਾ ਜੇ ਤੁਸੀਂ ਕਹੋ ਵਰਕ ਆਰਡਰ ਦੇ ਥਰੂ ਸਾਤੋਂ ਸਿਰਫ ਇੱਕ ਇਹਨਾਂ ਨੇ ਕੰਪਿਊਟਰ ਦਾ ਕੰਮ ਕਰਾਉਣਾ ਹੁੰਦਾ ਹੈ। ਬਟ ਜੋ ਅੱਜ ਸਾਡੇ ਨਾਲ ਸ਼ੋਸ਼ਣ ਇਹ ਹੋ ਰਿਹਾ ਹੈ ਕਿ ਜਿੰਨੇ ਵੀ ਸਾਡੇ ਕੰਪਿਊਟਰ ਆਪਰੇਟਰ ਨੇ, ਚਾਹੇ ਉਹ ਸੀਆਰਸੀ ਦੇ ਵਿੱਚ ਨੇ, ਚਾਹੇ ਜਿੱਥੇ ਮਰਜ਼ੀ ਲੱਗੇ ਹੋਏ ਨੇ, ਉਹਨਾਂ ਤੋਂ ਸਾਰਾ ਕੰਮ ਲਿਆ ਜਾਂਦਾ ਹੈ। ਬਕਾਇਦਾ ਇੱਕ ਐਸਡੀਓ ਐਕਸ਼ਨ ਦੇ ਲੈਵਲ ਦਾ ਕੰਮ ਵੀ ਸਾਤੋਂ ਲਿਆ ਜਾਂਦਾ ਹੈ। ਪਿਛਲੇ ਸਮੇਂ ਦੇ ਵਿੱਚ ਕਰੋਨਾ ਆਇਆ ਸੀਗਾ, ਕਰੋਨਾ ਦੇ ਵਿੱਚ ਸਾਰੇ ਲੋਕ ਘਰਾਂ ਬੈਠੇ ਸੀਗੇ, ਕਿਸੇ ਨੂੰ ਕੋਈ ਬਾਹਰ ਨਹੀਂ ਸੀਗਾ। ਸਾਡੇ ਬਿਜਲੀ ਕਰਮਚਾਰੀਆਂ ਨੇ, ਪੁਲਿਸ ਕਰਮਚਾਰੀਆਂ ਨੇ ਬਿਨਾਂ ਆਪਣੀ ਜਾਨਾਂ ਦੀ ਪਰਵਾਹ ਕਰਦੇ ਹੋਏ ਪੂਰੀਆਂ ਆਪਣੀ ਤਨਦੇਹੀ ਨਾਲ ਡਿਊਟੀਆਂ ਨਿਭਾਈਆਂ। ਮੈਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਇੱਕ ਗੱਲ ਹੋਰ ਸ਼ੇਅਰ ਕਰਨੀ ਚਾਹੁੰਦਾ ਹਾਂ ਕਿ 10-11 ਸਾਲਾਂ ਦੇ ਵਿੱਚ ਸਾਡੇ ਕਿਸੇ ਵੀ ਵਰਕਰ ਨੇ ਅੱਜ ਤੱਕ ਕੋਈ ਧਰਨਾ ਨਹੀਂ ਲਗਾਇਆ।
ਅੱਛਾ, ਮੈਨੂੰ ਇੱਕ ਗੱਲ ਦੱਸੋ, ਬੋਰਡ ਤੁਸੀਂ ਦੇਖੇ ਹੋਣੇ, ਇਸ਼ਤਿਹਾਰ ਲੱਗੇ ਹੋਏ ਆ ਬੋਰਡ ਭਗਵੰਤ ਮਾਨ ਦੇ, ਉੱਤੇ ਪੜ੍ਹਿਆ ਤੁਸੀਂ ਕੀ ਲਿਖਿਆ?
ਭਾਜੀ, ਉਹ ਕਹਿੰਦਾ ਜੀ ਵੀ ਮੈਂ 32,000 ਬੰਦੇ ਪੱਕੇ ਕਰੇ।
ਕਿੱਥੇ ਪੱਕੇ ਹੋ ਹੁਣ ਤੁਸੀਂ?
ਭਾਜੀ, ਅਸੀਂ ਇੱਥੇ ਕਿਉਂ ਬੈਠੇ ਆ?
ਨਹੀਂ, ਪੱਕੇ ਹੋ?
ਅਸੀਂ ਤਾਂ ਵੀਰੇ, ਸਾਨੂੰ ਤਾਂ 10 ਸਾਲ ਹੋ ਗਏ, ਅਸੀਂ ਤਾਂ ਕੱਚੇ ਆ। ਠੀਕ ਹੈ ਜੀ, ਆਊਟਸੋਰਸ ਕੰਪਨੀ ਦੇ ਦੁਆਰਾ ਇਹ ਭਗਵੰਤ ਮਾਨ ਕਹਿੰਦਾ ਜੀ ਸਾਡੀ ਸਰਕਾਰ ਲਿਆਓ ਤੇ ਸਾਨੂੰ
ਇਹ ਆਈ ਤਾਂ ਹੋਈ ਆ ਸਰਕਾਰ ਹੁਣ।
ਨਹੀਂ, ਜਿਸ ਟਾਈਮ ਆਈ ਹੈ ਉਸ ਟਾਈਮ ਦੀ ਗੱਲ ਹੈ। ਉਸ ਟਾਈਮ ਇਹ ਕਹਿੰਦਾ ਸੀਗਾ, ਕਹਿੰਦਾ ਵੀ ਸਾਡੇ ਤੁਸੀਂ ਸਰਕਾਰ ਬਣਾਓ, ਅਸੀਂ ਕੋਈ ਵੀ ਬੰਦਾ ਆਊਟਸੋਰਸ ਨਹੀਂ ਰਹਿਣ ਦੇਵਾਂਗੇ। ਤੇ ਇਸ ਟਾਈਮ ਮੇਰੇ ਹਿਸਾਬ ਨਾਲ ਕੋਈ ਵੀ ਬੰਦਾ ਇਨਸੋਰਸ ਹੋਇਆ ਹੀ ਨਹੀਂ।
ਤਦ ਗੱਲ ਤੋਂ 2022 ਤੋਂ ਲੈ ਕੇ।
ਬਿਲਕੁਲ ਜੀ। ਤੇ ਜੇ ਆਪਾਂ ਦੇਖਿਆ ਜਾਵੇ, ਸਾਡੀ ਜਿਹੜੀ ਇਹ ਮੰਗਾਂ ਏ ਬਿਲਕੁਲ ਵਾਜਿਬ ਮੰਗਾਂ ਏ। ਅਸੀਂ ਇਹੀ ਕਹਿੰਦੇ ਆ ਵੀ ਜਿਹੜੇ ਠੇਕੇਦਾਰੀ ਪ੍ਰਥਾ ਏ ਵੀ ਇਹਨੂੰ ਬੰਦ ਕਰੋ। ਹੁਣ ਦੇਖੋ ਜੀ, ਕੰਪਨੀ ਆ ਜਿਹੜੀ ਵੀ ਉਹ ਸਾਡੇ ਜਿਹੜੇ ਪਰ ਹੈੱਡ ਮੇਰੇ ਖਿਆਲ ਨਾਲ 27 30,000 ਰੁਪਏ ਲੈਂਦੇ।
ਸਰ, ਇਹਦੇ ਵਿੱਚ ਪਤਾ ਕੀ ਚੱਕਰ ਹੈ? ਕੰਪਨੀ ਦਾ ਸਭ ਤੋਂ ਵੱਡਾ ਫਰਾਡ ਇਹ ਹੈ ਵੀ ਕੰਪਨੀ ਨੇ ਸਾਡੇ ਈਪੀਐਫ ਦੇ ਵਿੱਚ ਫਰਾਡ ਕੀਤਾ। 2013 ਤੋਂ ਲੈ ਕੇ 2022 ਤੱਕ ਰੈਗੂਲਰ ਕੰਪਨੀ ਈਪੀਐਫ ਦੇ ਫਰਾਡ ਕਰਦੀ ਆ ਰਹੀ ਹੈ। ਜਦੋਂ 2022 ਦੇ ਵਿੱਚ ਸਾਡੇ ਸੂਬਾ ਪ੍ਰਧਾਨ ਸਿਮਰਨਜੀਤ ਸਿੰਘ ਹਿੱਸੋਵਾਲ ਜੀ ਨੇ ਦਾ ਫਰਾਡ ਫੜ ਲਿਆ, ਫਰਾਡ ਫੜਨ ਤੋਂ ਬਾਅਦ ਉਹਨਾਂ ਨੇ ਈਪੀਐਫ ਕਮਿਸ਼ਨਰ ਲੁਧਿਆਣਾ ਕੰਪਲੇਂਟ ਕੀਤੀ। ਲੁਧਿਆਣੇ ਕੰਪਲੇਂਟ ਕਰਨ ਤੋਂ ਬਾਅਦ ਉਹ ਕੰਪਲੇਂਟ ਸੀ ਜਿਹੜੀ ਉਹ ਦਿੱਲੀ ਫਾਰਵਰਡ ਹੋ ਗਈ। ਦਿੱਲੀ ਕੰਪਲੇਂਟ ਫਾਰਵਰਡ ਹੋਣ ਤੋਂ ਬਾਅਦ ਉਹਦੇ ਵਿੱਚ ਕੀ ਸੀ, ਕੰਪਨੀ ਵਾਲੇ ਗਿਲਟੀ ਪਾਈ ਗਏ।
ਗਿਲਟੀ ਪਾਉਣ ਤੋਂ ਬਾਅਦ ਇਹਨਾਂ ਨੇ ਕੀਤਾ ਕਿ ਕੰਪਨੀ ਵਾਲੇ ਮੰਨ ਗਏ ਵੀ ਚਲੋ ਅਸੀਂ ਪੈਸੇ ਪਾ ਦਿੰਨੇ ਆ। ਇਹਨਾਂ ਨੇ ਸਰ ਉਦੋਂ ਪੂਰੇ ਪੈਸੇ ਨਹੀਂ ਪਾਏ, ਸਿਰਫ ਇਹਨਾਂ ਨੇ 32,000 ਰੁਪਿਆ 3 ਸਾਲਾਂ ਦੇ EPS ਦਾ ਜਿਹੜਾ ਫਰਾਡ ਦਾ ਪੈਸਾ ਸੀ ਉਹ ਪਾਇਆ, ਬਾਕੀ ਪੈਸਾ ਉਵੇਂ ਜਿਵੇਂ ਪਿਆ। ਵਿਜੀਲੈਂਸ ਬਿਊਰੋ ਨੂੰ ਵੀ ਸਰ ਉਹ ਸ਼ਿਕਾਇਤ ਦਿੱਤੀ ਹੋਈ ਹੈ, ਵਿਜੀਲੈਂਸ ਬਿਊਰੋ ਸ਼ਿਕਾਇਤ ਦਿੱਤੀ ਹੋਈ ਹੈ, ਪਲੱਸ ਕੀ ਹੈ ਬਿਜਲੀ ਮੰਤਰੀ ਨੂੰ ਵੀ ਸ਼ਿਕਾਇਤ ਦਿੱਤੀ ਹੋਈ ਹੈ, CMD ਸਾਹਿਬ ਨੂੰ ਵੀ ਸ਼ਿਕਾਇਤ ਦਿੱਤੀ ਹੋਈ ਹੈ, ਪਰ ਹਾਲੇ ਤੱਕ ਇਹਨਾਂ ਦੀ ਸ਼ਿਕਾਇਤ ਤੇ ਕੋਈ ਕੰਪਨੀ ਤੇ ਕਾਰਵਾਈ ਨਹੀਂ ਹੋਈ, ਕੋਈ ਕੰਪਨੀ ਦੀ ਸਿਕਿਉਰਿਟੀ ਨਹੀਂ ਜ਼ਬਤ ਹੋਈ, ਕੋਈ ਕੰਪਨੀ ਦਾ ਇਹਨਾਂ ਦਾ ਟੈਂਡਰ ਨਹੀਂ ਕੈਂਸਲ ਹੋਇਆ। ਇਸ ਤੋਂ ਇਲਾਵਾ ਕੀ ਕਰ ਰਿਹਾ ਜੀ ਬੋਰਡ, ਉਸੇ ਕੰਪਨੀ ਨੂੰ ਵਾਰ-ਵਾਰ ਉਹਨਾਂ ਦਾ ਟੈਂਡਰ ਐਕਸਟੈਂਡ ਕਰ ਰਿਹਾ, ਕਦੇ 6 ਮਹੀਨੇ ਦਾ ਕਰਤਾ, ਕਦੇ ਸਾਲ ਦਾ ਕਰਤਾ, ਕਦੇ 3 ਮਹੀਨੇ ਦਾ ਕਰਤਾ। ਸਰ ਸਾਡੀ ਇਹੀ ਮੰਗ ਹੈ ਵੀ ਕੰਪਨੀ ਤੇ ਕਾਰਵਾਈ ਹੋਣੀ ਚਾਹੀਦੀ ਹੈ, ਜਿਹੜੇ ਸਾਡੇ ਬਣਦੇ ਪੈਸੇ ਸਾਡੇ ਅਕਾਊਂਟ 'ਚ ਪਾਉਣੇ ਚਾਹੀਦੇ ਆ, ਪਲੱਸ ਜਿਹੜੇ ਸਾਡੇ ਸਾਥੀ ਨੂੰ ਇਹਨਾਂ ਨੇ ਅੱਜ ਟਰਮੀਨੇਟ ਕੀਤਾ ਉਹਨੂੰ ਬਹਾਲ ਕੀਤਾ ਜਾਵੇ ਅਤੇ ਜਿਹੜਾ ਅਸੀਂ ਪਿਛਲੇ 4 ਦਿਨਾਂ ਤੋਂ ਅਸੀਂ ਕੰਮ ਬੰਦ ਕੀਤਾ, ਸਾਡੇ ਕਿਸੇ ਵੀ ਸਾਥੀ ਦੀ ਐਬਸੈਂਟ ਨਹੀਂ ਲੱਗਣੀ ਚਾਹੀਦੀ ਜੀ, ਕਿਉਂਕਿ ਸਟ੍ਰਾਈਕ ਕਰਨਾ ਸਰ ਸਾਰਿਆਂ ਦਾ ਅਧਿਕਾਰ ਹੈ।
ਕਿੰਨੇ ਕੁ ਮੁਲਾਜ਼ਮ ਜਿਹੜੇ ਕੰਮ ਕਰ ਰਹੇ ਇੱਥੇ?
ਸਰ ਟੋਟਲ ਅਸੀਂ 1200 ਮੁਲਾਜ਼ਮ ਸਾਡਾ ਆਪਣਾ NCC, CRC, ME labs ਤੇ ਸਟੋਰ ਦੇ ਵਿੱਚ ਹੈ, ਪਲੱਸ ਸਾਡੇ CHB ਵਾਲੇ ਸਾਥੀ ਵੀ ਨੇ, 5400 ਸਾਥੀ ਸਾਡਾ CHB ਦਾ ਆ। ਸਾਡੇ ਆਪਣੇ ਸੂਬਾ ਪ੍ਰਧਾਨ ਜੀ ਆਏ ਨੇਗੇ CHB ਆਪਣੇ ਜਿਹੜੀ ਠੇਕਾ ਮੁਲਾਜ਼ਮ ਤੋਂ ਯੂਨੀਅਨ ਸਾਹਿਬ ਨੇ।
ਸੂਬਾ ਪ੍ਰਧਾਨ ਜੀ, ਕੀ ਨਾਮ ਹੈ ਤੁਹਾਡਾ?
ਹਾਂ, ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ।
ਰਕੇਸ਼ ਜੀ, ਕਿੰਨੇ ਕੁ ਮੁਲਾਜ਼ਮ ਇੱਥੇ ਅੱਜ ਤੈਨਾਤ ਨੇ, ਧਰਨੇ 'ਚ ਬੈਠੇ ਹੋਏ ਨੇ ਤੇ ਕਿਹੜੇ ਕਿਹੜੇ ਵੱਖ-ਵੱਖ ਡਿਪਾਰਟਮੈਂਟ ਤੋਂ ਨੇ?
ਸਰ, ਇੱਥੋਂ CHB, CHB W worker, NCC, noodle centre, 19 12 computer centre, computer operator, ਇਹ ਸਾਰੇ ਨੇ। ਇਹ ਅਸੀਂ ਪਾਵਰਕਾਮ ਦੇ ਅਦਾਰੇ ਵਿੱਚ ਵੱਖ-ਵੱਖ ਡਿਪਾਰਟਮੈਂਟ 'ਚ ਕੰਮ ਕਰ ਰਹੇ ਹਾਂ ਆਊਟਸੋਰਸਿੰਗ ਰਾਹੀਂ, ਪਰ ਸਰਕਾਰ ਤੇ ਮੈਨੇਜਮੈਂਟ ਇਹ ਚੀਜ਼ ਦਾ ਲਗਾਤਾਰ ਸ਼ੋਸ਼ਣ ਕਰਦੀ ਆ ਰਹੀ ਹੈ। ਅੱਜ ਆਪਦੇ ਹੱਕ ਮੰਗਣ ਵਾਸਤੇ ਵੀ ਸਾਨੂੰ ਸੜਕਾਂ ਤੇ ਬਹਿਣਾ ਪੈ ਰਿਹਾ। ਜੇ ਅਸੀਂ ਕੋਈ ਹੱਕ ਦੀ ਗੱਲ ਕਰਦਾ, ਜੇ ਜਥੇਬੰਦੀ ਜੁਆਇਨ ਕਰਨ ਦੀ ਗੱਲ ਕਰਦਾ, ਤਾਂ ਉਹਨੂੰ ਡਿਪਾਰਟਮੈਂਟ ਤੋਂ ਬਾਹਰ ਕੱਢਿਆ ਜਾਂਦਾ ਵੀ ਜਾਂ ਤਾਂ ਇਹਨਾਂ ਦੇ ਗੁਲਾਮ ਬਣ ਕੇ ਰਹੋ, ਇਹਨਾਂ ਥੱਲੇ ਰਹੋ, ਤੇ ਨਹੀਂ ਤਾਂ ਬਾਹਰ ਕੱਢਿਆ ਜਾਊਗਾ। ਵੀ ਅੱਜ ਸਾਨੂੰ ਆਪਣੇ ਹੱਕ ਮੰਗਣ ਵਾਸਤੇ ਵੀ ਜਾ ਕੇ ਇਹਨਾਂ ਦੇ ਦਰਵਾਜ਼ੇ ਅੱਗੇ ਬਹਿਣਾ ਪੈਂਦਾ, ਇਹਨਾਂ ਦਾ ਪਿੱਟ ਸਿਆਪਾ ਕਰਨਾ ਪੈਂਦਾ। ਜਿਹੜੇ ਸਰਕਾਰ ਕਿਤੇ ਵਾਅਦੇ ਕਰਦੀ ਸੀ ਵੀ ਸਾਡੀ ਸੱਤਾ 'ਚ ਆਉਣ 'ਚ ਅਸੀਂ ਵੀ ਉਹਨਾਂ ਮੁਲਾਜ਼ਮਾਂ ਨੂੰ ਪੱਕੇ ਕਰਾਂਗੇ, ਕੱਚੇ ਮੁਲਾਜ਼ਮ ਨੂੰ ਪੱਕੇ ਕਰਾਂਗੇ।
ਇਹ ਮੁਲਾਜ਼ਮ ਨਹੀਂ ਨੇ ਫਿਰ?
ਸਰ, ਮੁਲਾਜ਼ਮ ਔਰ ਇਹ ਨਹੀਂ ਗਿਣਦੇ, ਇਹ ਤਾਂ ਸਾਨੂੰ ਇੱਕ ਮਜ਼ਦੂਰ ਨਾਲ ਘਟੀਆ ਗਿਣ ਰਹੇ ਆ। ਇੱਕ ਮਜ਼ਦੂਰ ਵੀ ਦਿਹਾੜੀ ਵਾਲਾ ਵੀ ਅੱਜ 20 ਤੋਂ 25,000 ਰੁਪਈਆ ਮਹੀਨੇ ਦਾ ਕਮਾਉਂਦਾ, ਪਰ ਸਾਡੇ ਜਿਹੜੇ ਇੰਨੇ ਖਤਰੇ 'ਚ ਰਹਿ ਕੇ ਕੰਮ ਕਰਦੇ ਆ। ਬਿਜਲੀ ਬੋਰਡ ਦਾ ਕੰਮ ਸਭ ਤੋਂ ਖਤਰਨਾਕ ਕੰਮ ਆ ਜੀ। ਇਹ ਕੀ ਲਗਾ ਅਸੀਂ ਤੇ ਇਹ ਕਹਿੰਦੇ ਵੀ ਹਰ ਰੋਜ਼ ਇੱਕ ਹਾਦਸਾ ਹੋ ਰਿਹਾ, ਪਰ ਸਰਕਾਰ ਦੇ ਕੰਨਾਂ 'ਚ ਜਾਂ ਮੈਨੇਜਮੈਂਟ ਕੰਨਾਂ 'ਚ ਜੂੰ ਨਹੀਂ ਸਰਕਦੀ। ਜੇ ਸਾਡੇ ਕਿਸੇ ਨਾਲ ਹਾਦਸਾ ਹੋ ਜਾਂਦਾ ਤਾਂ ਸਾਨੂੰ ਸੜਕਾਂ ਤੇ ਨੂੰ ਬਹਿਣਾ ਪੈਂਦਾ, ਆਪਦੇ ਹੱਕ ਲੈਣ ਵਾਸਤੇ ਵੀ ਸਾਨੂੰ ਸੜਕਾਂ ਤੇ ਬਹਿਣਾ ਪੈ ਰਿਹਾ, ਪਰ ਸਰਕਾਰ ਤੇ ਮੈਨੇਜਮੈਂਟ ਇਹ ਚੀਜ਼ ਨਹੀਂ ਸੁਣਵਾਈ ਕਰ ਰਹੀ। ਸਾਡਾ ਇੱਥੇ ਇਕੱਠਾ ਹੋਣ ਦਾ ਮਕਸਦ ਇਹੀ ਆ ਵੀ ਸਾਡੀ ਤਨਖਾਹਾਂ 'ਚ EPF 'ਚ ਘਪਲੇ ਕੀਤੇ ਗਏ ਆ ਜਾਂ ਜੋ ਸਾਡੇ ਸਾਥੀ ਨਜਾਇਜ਼ ਧੱਕੇ ਨਾਲ ਬਾਹਰ ਕੱਢੇ ਗਏ ਆ, ਉਹਨਾਂ ਨੂੰ ਇਨਸਾਫ ਮਿਲੇ। ਅੱਜ ਤੱਕ ਅਸੀਂ ਛੋਟਾ ਜਿਹਾ ਇੱਥੇ ਇੱਕ ਰੋਸ ਮਾਰਚ ਹੀ ਕਰ ਰਹੇ ਹਾਂ, ਇਹ ਇੱਕ ਸ਼ੁਰੂਆਤ ਆ, ਪਰ ਜੇ ਆਉਣ ਵਾਲੇ ਟਾਈਮ 'ਚ ਸਾਡੀ ਸੁਣਵਾਈ ਨਹੀਂ ਕੀਤੀ ਗਈ, ਇਹ ਰੋਸ ਮਾਰਚ ਪੂਰੇ ਪੰਜਾਬ 'ਚ ਫੈਲੂਗਾ ਤੇ ਬਹੁਤ ਵੱਡੇ ਪੱਧਰ ਤੇ ਫੈਲੂਗਾ।
ਤੇ ਹੁਣ ਇਹ ਪੂਰੇ ਪੰਜਾਬ 'ਚੋਂ ਆਏ ਨੇ?
ਸਰ, ਪੂਰੇ ਪੰਜਾਬ 'ਚੋਂ ਅੱਜ ਇੱਥੇ ਗਿਣਤੀ ਆਈ ਆ।
ਪਰ ਅੱਜ ਅਸੀਂ ਇੱਕ ਸਾਡੀ ਹੁਣ ਮੀਟਿੰਗ ਚੱਲ ਰਹੀ ਹੈ, ਜੇ ਮੀਟਿੰਗ 'ਚ ਪ੍ਰੋਪਰ ਸਾਡਾ ਕੋਈ ਹੱਲ ਕਰਕੇ ਦੇ ਰਹੇ ਆ, ਜੋ ਸਾਡੇ ਤਨਖਾਹਾਂ ਤੇ EPF 'ਚ ਘਪਲੇ ਕੀਤੇ ਜਾਂ ਸਾਡੇ ਵਰਕਰ ਧੱਕੇ ਨਾਲ ਬਾਹਰ ਕੱਢੇ ਜਾ ਰਹੇ ਆ ਜਾਂ ਸਾਡੇ ਵਰਕਰਾਂ ਤੇ ਨਜਾਇਜ਼ ਕੰਮ ਦਾ ਪ੍ਰੈਸ਼ਰ ਪਾਇਆ ਜਾ ਰਿਹਾ, ਜੋ ਅਸੀਂ ਮੰਗ ਅਸੀਂ ਲੈ ਕੇ ਆਏ ਆ, ਜੋ ਮਸਲਾ ਨਹੀਂ ਹੱਲ ਹੁੰਦਾ, ਅਸੀਂ ਵੀ ਜਾਣਦੇ ਸੌਖੇ ਪਰ ਨਹੀਂ ਹੱਲ ਹੁੰਦਾ, ਸਾਨੂੰ ਇਸ ਤਰ੍ਹਾਂ ਇਹਨਾਂ ਦਾ ਪਿੱਟ ਸਿਆਪਾ ਆ ਕੇ ਕਰਨਾ ਪੈਂਦਾ, ਰੋਸ ਮਾਰਚ ਕਰਨਾ ਪੈਂਦਾ, ਤੇ ਨਹੀਂ ਤਾਂ ਇਹ ਵੱਡੇ ਪੱਧਰ ਤੇ ਹੋਊਗਾ। ਇਹ ਅੱਜ ਤੱਕ ਇੱਕ ਵਾਰਨਿੰਗ ਦੇਣੀ ਆਏ ਆ, ਪਰ ਇਹ ਅੱਗੇ ਜਿਹੜਾ ਸੰਘਰਸ਼ ਹੈ ਵੀ ਪੂਰੇ ਪੰਜਾਬ ਲੈਵਲ ਤੇ ਬਹੁਤ ਵੱਡੇ ਪੱਧਰ ਤੇ ਹੋਊਗਾ।
ਠੀਕ ਹੈ, ਤਾਂ ਬਿਲਕੁਲ ਇਹ ਬਹੁਤ ਸੂਬੇ ਪ੍ਰਧਾਨ ਵੱਲੋਂ ਦੱਸਿਆ ਜਾਏ ਰਕੇਸ਼ ਵੱਲੋਂ ਕਿ ਬੜੇ ਵੱਡੇ ਪੱਧਰ ਤੇ ਜਿਹੜਾ ਕਿ ਹੈ ਰੋਸ ਪ੍ਰਦਰਸ਼ਨ ਕੀਤਾ ਜਾਵੇਗਾ। ਇਹ ਤਸਵੀਰਾਂ ਨੇ, ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਮਹਿਲਾਵਾਂ ਤੇ ਭੈਣਾਂ ਵੀ ਜਿਹੜੇ ਕਿ ਹੈ ਧਰਨੇ ਪ੍ਰਦਰਸ਼ਨ ਬੈਠੀਆਂ, ਜਿਹੜੇ ਕਿ ਆਊਟ ਸੋਰਸ ਜਿਹੜੇ ਕੀ ਹੈ ਜਿਹੜੇ ਇੱਥੇ ਕੰਮ ਕਰਦੇ ਸੀ ਉਹਨਾਂ ਨੂੰ ਆਊਟਸੋਰਸ ਕੀਤਾ ਗਿਆ ਵਾ ਤੇ ਬਾਹਰ ਧਰਨਾ ਪ੍ਰਦਰਸ਼ਨ ਕਰ ਰਹੇ ਨੇ। ਇਹ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਕਿਸ ਤਰ੍ਹਾਂ ਜਿਹੜੇ ਕੀ ਹੈ PSPCL ਦੇ ਕਰਮਚਾਰੀ ਜਿਹੜੇ ਹੈ ਉਹ ਧਰਨੇ ਤੇ ਬੈਠੇ ਹੋਏ ਨੇ, ਧਰਨੇ ਪ੍ਰਦਰਸ਼ਨ ਤੇ ਬੈਠੇ ਹੋਏ ਨੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਹੁਣ ਮਹਿਲਾਵਾਂ ਨਾਲ ਵੀ ਗੱਲਬਾਤ ਕਰਦੇ ਆ। ਮੈਮ, ਕੀ ਨਾਮ ਹੈ ਤੁਹਾਡਾ?
ਭੁਪਿੰਦਰ ਕੌਰ ਜੀ।
ਇੰਦਰ ਜੀ, ਅੱਜ ਹਾਂਜੀ?
ਭੁਪਿੰਦਰ ਕੌਰ ਜੀ।
ਭੁਪਿੰਦਰ ਜੀ, ਸੌਰੀ ਭੁਪਿੰਦਰ ਜੀ, ਅੱਜ ਤੁਸੀਂ ਕਿਹੜੇ ਡਿਪਾਰਟਮੈਂਟ 'ਚ ਕੰਮ ਕਰਦੇ ਹੋ ਤੇ ਕੀ ਕੀ ਗੱਲਬਾਤ ਹੋਈ ਹੈ ਸਾਰੀ ਅੱਜ?
ਸਰ, ਅਸੀਂ ਪੰਜਾਬ ਰਾਜ ਬਿਜਲੀ ਬੋਰਡ ਵਿੱਚ ਕੰਮ ਕਰਦੇ ਹਾਂ ਜੀ, ਆਊਟਸੋਰਸਸ ਕੰਪਨੀਆਂ ਦੇ ਥਰੂ। ਟੈਲੀ ਪਰਫਾਰਮੈਂਸ ਸਾਡੀ ਕੰਪਨੀ ਦਾ ਨਾਮ ਹੈ ਜੀ। 10-10 ਸਾਲ ਹੋ ਗਏ ਜੀ ਸਾਨੂੰ ਇੱਥੇ ਕੰਮ ਕਰਦਿਆਂ ਨੂੰ, ਸਾਨੂੰ ਕੋਈ ਇੰਕਰੀਮੈਂਟ ਨਹੀਂ, ਕੋਈ ਸਾਡਾ ਡੀਏ 'ਚ ਵਾਧਾ ਨਹੀਂ, ਕੋਈ ਕੁਛ ਨਹੀਂ। ਸਰ, ਸਾਡੇ ਵੀ ਬੱਚੇ ਹੈ, ਸਾਡੇ ਪਰਿਵਾਰ ਹੈ, ਸਾਡੀ ਫੈਮਿਲੀ ਹੈ। ਤੁਸੀਂ ਆਪ ਸੋਚੋ ਕਿ ਇੰਨੀ ਕੁ ਥੋੜ੍ਹੀ ਤਨਖਾਹ ਦੇ ਵਿੱਚ, ਇੰਨੀ ਕੁ ਥੋੜ੍ਹੀ ਤਨਖਾਹ ਦੇ ਵਿੱਚ ਗੁਜ਼ਾਰਾ ਹੋ ਸਕਦਾ ਜੀ? ਅੱਜ ਕੱਲ੍ਹ ਦੁੱਧ ਸਬਜ਼ੀ ਕਿੰਨਾ ਮਹਿੰਗਾ ਜੀ, ਇਲਾਜ ਕਿੰਨਾ ਮਹਿੰਗਾ, ਪਰ ਸਾਡੇ ਪੱਲੇ ਕੁਛ ਵੀ ਹੈ ਨਹੀਂ ਜੀ। ਚਾਹੀਦਾ ਵੀ ਜਦੋਂ ਇਹ ਭਗਵੰਤ ਮਾਨ ਸਰਕਾਰ ਆਈ ਸੀ ਸੱਤਾ ਵਿੱਚ ਤਾਂ ਕਹਿੰਦੇ ਸੀ ਕਿ ਧਰਨਿਆਂ ਵਿੱਚ ਜਾ ਕੇ ਭਗਵੰਤ ਮਾਨ ਸਰ ਕਹਿ ਰਹੇ ਸੀ ਕਿ ਮੈਨੂੰ ਪਤਾ ਹੈ ਕਿ ਆਊਟਸੋਰਸਸ ਦੀ ਬਹੁਤ ਵੱਡੀ ਤਲਵਾਰ ਤੁਹਾਡੇ ਸਿਰ ਉੱਤੇ ਲਟਕਦੀ ਹੈ ਤੇ ਕਾਰਪੋਰੇਟ ਘਰਾਣੇ ਤੁਹਾਡੀ ਮਤਲਬ ਲੁੱਟ ਖਸੁੱਟ ਕਰ ਰਹੇ। ਜਦੋਂ ਅਸੀਂ ਸੱਤਾ ਵਿੱਚ ਆਵਾਂਗੇ ਤਾਂ ਸਭ ਤੋਂ ਪਹਿਲਾਂ ਹਰਾ ਪੈਨ ਤੁਹਾਡੇ ਲਈ ਚਲਾਵਾਂਗੇ, ਇਹ ਤਲਵਾਰ ਹਟਾਈ ਜਾਵੇਗੀ। ਪਰ ਅੱਜ ਕੱਲ੍ਹ ਉਹਨਾਂ ਨੂੰ ਨਹੀਂ ਦਿਖ ਰਿਹਾ ਜੀ।
ਹਰਾ ਹਰਾ ਪੈਨ ਚਲਾਇਆ ਜਾਂ ਬਲੂ ਜਾਂ ਨੀਲਾ, ਕਿਹੜਾ ਚਲਾਇਆ ਪੈਨ?
ਸਾਡੇ ਲਈ ਤਾਂ ਰੈੱਡ ਹੀ ਚੱਲਦਾ ਜੀ। ਸਾਨੂੰ ਤਾਂ ਛਾਂਟੀਆਂ ਕੀਤੀਆਂ ਜਾਂਦੀਆਂ, ਸਾਡੀਆਂ ਬਦਲੀਆਂ ਕੀਤੀਆਂ ਜਾਂਦੀਆਂ, ਸਾਡੀਆਂ ਤਨਖਾਹਾਂ ਵਿੱਚ ਕਟੌਤੀਆਂ ਕੀਤੀਆਂ ਜਾਂਦੀਆਂ, ਐਬਸੈਂਟਾਂ ਲਾਈਆਂ ਜਾਂਦੀਆਂ। ਹੁਣ ਅਸੀਂ ਇਹ ਧਰਨੇ ਤੇ ਆਏ ਹਾਂ, ਸਾਡੀਆਂ ਐਬਸੈਂਟਾਂ ਲਗਾਉਣਗੇ, ਸਾਡੀ ਮਤਲਬ ਡਬਲ ਕੱਟਿਆ ਜਾਂਦਾ ਜੀ। ਪਹਿਲਾਂ ਹੀ ਤਨਖਾਹ ਕਿੰਨੀ ਕੁ ਹੈ ਜੀ ਸਾਡੀ? ਤਨਖਾਹ ਬਿਲਕੁਲ ਨਾ ਮਾਤਰ ਜੀ, ਇੰਨੇ ਵਿੱਚ ਤਾਂ ਗੁਜ਼ਾਰਾ ਹੋਣਾ ਬਹੁਤ ਮੁਸ਼ਕਲ ਹੈ। ਸਾਡੀਆਂ ਤਾਂ ਇਹ ਮੰਗਾਂ ਹੈ ਕਿ ਸਾਡਾ ਜਿਹੜਾ EPF ਵਿੱਚ ਘੁਟਾਲਾ ਹੋਇਆ ਜਾਂ ਸਾਡੀਆਂ ਮਤਲਬ ਸੈਲਰੀ ਦੇ ਵਿੱਚ ਹੋਇਆ, ਸਾਨੂੰ ਉਹ ਦਿੱਤਾ ਜਾਵੇ ਤੇ ਸਾਡੇ ਜਿਹੜੇ ਸਾਥੀਆਂ ਦੀ ਛਾਂਟੀਆਂ ਕੀਤੀਆਂ ਗਈਆਂ ਜਾਂ ਜਿਨ੍ਹਾਂ ਨੂੰ ਹਟਾਇਆ ਗਿਆ ਉਹਨਾਂ ਨੂੰ ਦੁਬਾਰਾ ਲਿਆ ਜਾਵੇ ਤੇ ਸਰ ਗੁਜ਼ਾਰੇ ਜੋਗੀ ਤਨਖਾਹ ਵੀ ਦਿੱਤੀ ਜਾਵੇ। ਮਤਲਬ 30 ਪਲੱਸ ਤਨਖਾਹ ਹੋਣੀ ਚਾਹੀਦੀ ਹੈ ਅੱਜ ਦੇ ਦੌਰ ਦੇ ਵਿੱਚ। ਅੱਜ ਮਹਿੰਗਾਈ ਤਾਂ ਸਾਡੇ ਵਾਸਤੇ ਵੀ ਉਨੀ ਹੈ ਜੀ, ਤੇ ਇਸ ਲਈ ਸਾਨੂੰ ਵੀ ਬਰਾਬਰ ਤਨਖਾਹ ਦਿੱਤੀ ਜਾਵੇ, ਆਊਟਸੋਰਸਸ ਵਿੱਚੋਂ ਕੱਢ ਕੇ ਇਨਸੋਰਸਸ ਵਿੱਚ ਕੀਤਾ ਜਾਵੇ। ਹੁਣ ਨਹੀਂ ਉਹਨਾਂ ਨੂੰ ਦਿਖਦਾ ਕਿ ਕਾਰਪੋਰੇਟ ਘਰਾਣਿਆਂ ਨੂੰ ਕੱਢ ਦਿੱਤਾ ਜਾਣਾ ਚਾਹੀਦਾ ਜਾਂ ਕੰਪਨੀਆਂ ਨੂੰ ਕੱਢ ਦੇਣਾ ਚਾਹੀਦਾ, ਹੁਣ ਨਹੀਂ ਕੱਢ ਰਹੇ ਜੀ।
ਅੱਜ ਤੁਸੀਂ ਬਾਹਰ ਬੈਠੇ ਹੋ ਤੇ ਕਿੰਨਾ ਕੁ ਨੁਕਸਾਨ ਹੋ ਰਿਹਾ ਉਹਨਾਂ ਅੰਦਰ ਕਾਰਪੋਰੇਟਰ ਨੂੰ?
ਉਹਨਾਂ ਨੂੰ ਨੁਕਸਾਨ ਤਾਂ ਹੋਊਗਾ ਜੀ, ਬਸ ਸਾਰਿਆਂ ਨੂੰ ਪੈ ਜਾਂਦੀ ਜੀ, ਰਲ ਮਿਲ ਕੇ ਹੀ ਚੱਲਦਾ ਜੀ। ਕੰਪਨੀਆਂ ਹੋ ਗਈਆਂ, ਕਾਰਪੋਰੇਟ ਘਰਾਣੇ ਹੋ ਗਏ, ਸਰਕਾਰਾਂ ਹੋ ਗਈਆਂ।
ਜੇਕਰ ਤੁਸੀਂ ਨਹੀਂ ਵੀ ਅੰਦਰ ਕੰਮ ਕਰੋ ਤੇ ਹੁਣ ਕੌਣ, ਹੋਰ ਕੌਣ ਕਰੂਗਾ ਅੰਦਰ? ਕੋਈ ਕਰ ਰਿਹਾ ਕੰਮ, ਹੋਰ ਕੋਈ ਹੈਗਾ?
ਕੰਮ ਤਾਂ ਸਾਡੇ ਤੋਂ ਲਿਆ ਜਾਂਦਾ ਦੁੱਗਣਾ ਤਿੱਗਣਾ। ਸਾਨੂੰ ਕਹਿ ਦਿੰਦੇ ਨੇ ਕਿ ਆਹ ਤੁਹਾਡੀ ਡਿਊਟੀ ਬਣਦੀ ਹੈ, ਅਸੀਂ ਕਰਦੇ ਹਾਂ। ਜੇ ਸਾਡੇ ਤੋਂ ਕੋਈ ਗਲਤੀ ਹੁੰਦੀ ਤਾਂ ਕਹਿ ਦਿੰਦੇ ਗਲਤੀ ਹੈ, ਪਰ ਸਾਨੂੰ ਫਿਰ ਬਰਾਬਰ ਤਨਖਾਹ ਵੀ ਤਾਂ ਦੇਣੀ ਚਾਹੀਦੀ ਹੈ। ਜਿਹੜਾ ਇੱਕ ਮਤਲਬ ਸਰਕਾਰੀ ਮੁਲਾਜ਼ਮ ਇੰਨੀ ਤਨਖਾਹ ਲੈ ਰਿਹਾ ਤੇ ਅਸੀਂ ਵੀ ਦੋਨੇ ਘੰਟੇ ਕੰਮ ਕਰਦੇ ਹਾਂ, 9 ਤੋਂ 5 ਅਸੀਂ ਵੀ ਕੰਮ ਕਰਦੇ ਹਾਂ, 8-8 ਘੰਟੇ, ਤੇ ਬਰਾਬਰ ਤਨਖਾਹ ਵੀ ਦੇਣੀ ਚਾਹੀਦੀ ਹੈ ਜੀ।
ਕੀ ਫਰਕ ਹੈ ਇੱਕ ਆਊਟਸਾਈਡਰ ਆਊਟ ਇਨਕਮ ਤੇ ਤੇ ਇਨ ਇਨਕਮ ਦੇ ਵਿੱਚ?
ਉਹਨਾਂ ਦੀ ਜੌਬ ਸਿਕਿਉਰ ਹੈ ਜੀ, ਉਹ ਛੁੱਟੀਆਂ ਵੀ ਕਰ ਸਕਦੇ ਆ ਜੀ, ਉਹ ਬਿਮਾਰ ਵੀ ਹੁੰਦੇ ਆ ਜੀ। ਅਸੀਂ ਛੁੱਟੀਆਂ ਨਹੀਂ ਕਰ ਸਕਦੇ, ਸਾਨੂੰ ਇੱਕ ਛੁੱਟੀ ਮਿਲਦੀ, ਜੇ ਅਸੀਂ ਵੱਧ ਛੁੱਟੀ ਕਰਾਂਗੇ ਤਾਂ ਸਾਡੀ ਸੈਲਰੀ ਕੱਟ ਜਾਊਗੀ। ਸਰ, ਉਹਨਾਂ ਦੀਆਂ ਫੈਮਲੀਆਂ, ਸਾਡੀਆਂ ਫੈਮਲੀ ਨਹੀਂ ਹੈਗੀਆਂ, ਬਸ ਇਹੀ ਫਰਕ ਹੈ ਜੀ। ਬਾਕੀ ਅਸੀਂ ਵੈਲ ਐਜੂਕੇਟਡ ਆ, ਪੂਰੇ ਐਕਸਪੀਰੀਅੰਸ ਵਾਲੇ ਆ, ਇੰਨੇ 10-10 ਸਾਲ ਹੋ ਗਏ ਕੰਮ ਕਰਦੇ ਨੂੰ। ਜੇ ਅਸੀਂ ਕੰਮ ਕਰਦੇ ਸੀ ਤਾਂ ਸਾਨੂੰ 10-10 ਸਾਲ ਰੱਖਿਆ ਹੋਇਆ ਨਾ। ਜੇ ਅਸੀਂ ਕੰਮ ਨਹੀਂ ਕਰਦੇ ਸੀ ਜਾਂ ਸਾਡੇ ਵਿੱਚ ਕੋਈ ਕਮੀ ਪੇਸ਼ੀ ਸੀ ਤਾਂ ਅਸੀਂ 10 ਸਾਲ ਕੰਮ ਨਹੀਂ ਕਰਦੇ। ਸਾਨੂੰ ਮਤਲਬ ਸਾਡੇ ਐਕਸਪੀਰੀਅੰਸ ਦੇ ਬੇਸ ਤੇ ਹੀ ਸਾਨੂੰ ਆਊਟਸੋਰਸ ਤੋਂ ਕੱਢ ਕੇ ਇਨਸੋਰਸ ਕਰਤਾ ਜਾਣਾ ਚਾਹੀਦਾ ਤੇ ਸਾਡੀ ਸੈਲਰੀ ਵਧਾਈ ਜਾਣੀ ਚਾਹੀਦੀ ਹੈ। ਸਾਡੀਆਂ ਮੰਗਾਂ ਹੀ ਹੈ।
ਸੋ ਬਿਲਕੁਲ ਮਹਿਲਾ ਦੇ ਵੱਲੋਂ ਵੀ ਕਿਹਾ ਜਾ ਰਿਹਾ ਕਿ ਆਊਟਸੋਰਸਰ ਤੋਂ ਕੱਢ ਕੇ ਇਨਸੋਰਸਰ ਕੀਤਾ ਜਾਵੇ। ਭਾਜੀ, ਕਿਸ ਤਰ੍ਹਾਂ ਮੈਮ ਦੇਖਦੇ ਹੋ ਕਿ ਕਿਹੜੇ ਡਿਪਾਰਟਮੈਂਟ ਤੋਂ ਤੁਸੀਂ?
ਹਾਂਜੀ।
ਕਿਹੜੇ ਡਿਪਾਰਟਮੈਂਟ ਤੋਂ?
PSPCL।
PSC ਕੀ ਕੀ ਕਰਦੇ ਹੋ ਅੰਦਰ, ਕਿਹੜੇ?
CRC ਆ ਸਰ।
CRC।
ਹਾਂਜੀ।
ਤੇ ਅੱਜ ਇੱਥੇ ਤੁਹਾਨੂੰ ਇੱਥੇ ਬਹਿਣਾ ਪੈ ਗਿਆ ਵੈ ਕਿ ਕਰੀ ਸਰਕਾਰ ਦੇ ਵੱਲੋਂ ਤੁਸੀਂ ਅੰਦਰ ਕੋਈ ਉੱਚ ਅਧਿਕਾਰੀ ਨਾਲ ਗੱਲਬਾਤ ਕੀਤੀ ਹੋਵੇ ਕੁਝ?
ਨਹੀਂ ਸਰ, ਹਜੇ ਗਏ ਹੋਏ ਹੈਗੇ।
ਗਏ ਹੋਏ।
ਹਾਂਜੀ, ਜਿਵੇਂ ਹੋਊਗਾ ਉਹ ਤੁਹਾਨੂੰ ਦੱਸ ਦਿੱਤਾ ਜਾਵੇਗਾ।
ਓਕੇ।
ਹਾਂਜੀ।
ਤੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਵੈ, ਕੀ ਕਾਰਨ ਸੀ ਇਹਦਾ ਪੂਰਾ?
ਕਾਰਨ ਸਰ, ਸਾਡਾ ਇੱਕ ਸਹਿਪਾਠੀ ਹੈਗਾ, ਉਹਦੇ ਨਾਲ ਦੁਰਵਿਵਹਾਰ ਕੀਤਾ ਗਿਆ ਸੀ, ਉਹਦੇ ਕਰਕੇ ਇੱਕ ਤਾਂ ਵੀ ਉਹਨੂੰ ਬਹਾਲ ਦੁਬਾਰੇ ਜੁਆਇਨ ਕਰਾਇਆ ਜਾਵੇ ਤੇ ਦੂਜੀ ਸਾਡੀ ਮੰਗ ਇਹ ਹੈ ਵੀ ਸਾਡੀ ਸੈਲਰੀ, ਜਿੰਨਾ ਸਾਡਾ ਦੁਰਉਪਯੋਗ ਕੀਤਾ ਜਾਂਦਾ, ਸਾਡੀ ਸੈਲਰੀ।
ਟੋਟਲ ਪੂਰੀਆਂ ਮੰਗਾਂ ਕਿੰਨੀਆਂ ਨੇ ਸਰ?
ਚਾਰ ਪੰਜ ਮੰਗਾਂ ਨੇ ਸਰ, ਪੂਰੀਆਂ ਕਰ ਦਿੱਤੀਆਂ ਜਾਣ, ਬਸ ਸਾਡੀ ਇਹੀ ਬੇਨਤੀ ਹੈ।
ਠੀਕ ਹੈ, ਤਾਂ ਬਿਲਕੁਲ ਚਾਰ ਪੰਜ ਮੰਗਾਂ ਜਿਹੜੀਆਂ ਪੂਰੀਆਂ ਕੀਤੀਆਂ ਜਾਣ। ਤੇ ਕੁਝ ਇੰਜੀਨੀਅਰ ਵੀ ਹੈਗੇ ਨੇ। ਸਰ, ਕੀ ਨਾਮ ਹੈ ਤੁਹਾਡਾ?
ਜਗਤਾਰ ਸਿੰਘ ਜੀ।
ਜਗਤਾਰ ਜੀ, ਕੀ ਅੱਜ ਤੁਸੀਂ ਇੰਜੀਨੀਅਰ ਹੋ, ਇੱਕ ਆਊਟਸੋਰਸ ਕਿਹਾ ਜਾ ਰਿਹਾ ਤੁਹਾਨੂੰ, ਇਨਸੋਰਸ ਵਾਸਤੇ ਕਿੰਨੀ ਕੁ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਵਾ? ਤੇ ਭਗਵੰਤ ਮਾਨ ਸਰਕਾਰ ਵੱਲੋਂ ਕਿਹਾ ਗਿਆ ਸੀਗਾ ਕਿ ਹਰਾ ਪੈਨ ਚਲਾਵਾਂਗੇ, ਅੱਜ ਹਰਾ ਪੈਨ ਚੱਲ ਰਿਹਾ, ਲਾਲ ਪੈਨ ਚੱਲ ਰਿਹਾ ਜਾਂ ਕਿਹੜਾ ਪੈਨ ਚੱਲ ਰਿਹਾ ਤੁਹਾਡੇ ਤੇ?
ਬੁਰਾ ਹਾਲ ਹੈ ਜੀ, 12,000 ਰੁਪਏ।
ਪੈਨ ਕਿਹੜਾ ਚੱਲ ਰਿਹਾ ਪਹਿਲੇ ਇਹ ਦੱਸੋ।
ਲਾਲ ਹੀ ਚੱਲੀ ਜਾਂਦਾ ਜੀ ਇਹ ਤਾਂ।
ਅੱਛਾ।
ਹਾਂ, ਤੇ ਬੁਰਾ ਹਾਲ ਆ, 12,000 ਰੁਪਏ ਤਨਖਾਹ ਤੇ ਇਹ ਦੇਖ ਲਓ ਤੁਸੀਂ ਕਿਵੇਂ ਜਵਾਕ ਪਾਲਾਂਗੇ ਤੇ ਕਿਵੇਂ ਆਪਦਾ ਘਰ ਦਾ ਗੁਜ਼ਾਰਾ ਚੱਲੂਗਾ। ਬਸ ਜੀ, ਤੇ ਲੋਟੂ ਕੰਪਨੀਆਂ ਇਹ ਲੁੱਟ ਕਰ ਰਹੀਆਂ ਇਹ।
ਠੀਕ ਹੈ।
ਹਾਂਜੀ।
ਤੇ ਕੋਈ ਗੱਲਬਾਤ ਨਹੀਂ ਹੁੰਦੀ? ਜੇ ਕੋਈ ਸਿਕਿਉਰਿਟੀ ਦੀ ਗੱਲ ਕਰੀਏ ਤਾਂ ਸੇਫਟੀ ਦੀ ਗੱਲ ਕਰੀਏ, ਕੁਛ ਇੱਦਾਂ ਦੀ ਗੱਲ ਕਰੀਏ ਤੇ ਉਸ ਦੇ ਵਿੱਚ ਕੀ ਪਹਿਲ ਤੌਰ ਤੇ ਕੰਪਨੀ ਗਿਰਦੀ ਹੈ?
ਇੱਕ ESI card ਨਹੀਂ ਹੁੰਦਾ ਜੀ ਆਪਣੇ ਜਿਹੜਾ ਮੈਡੀਕਲ ਵਾਲਾ, ਉਹ ਨਹੀਂ ਬਣਦਾ।
ਅੱਛਾ, ਉਹ ਵੀ ਅੱਛਾ, ਤੁਸੀਂ ਸਰਕਾਰ ਲਈ ਕੰਮ ਕਰ ਰਹੇ, ਉਹ ਨਹੀਂ ਬਣਦਾ ਤੁਹਾਡਾ?
ਉਹ ਨਹੀਂ ਸਾਡਾ ਬਣਿਆ, ਹੋਰ ਤਾਂ ਤੁਸੀਂ ਛੱਡ ਦਿਓ ਗੱਲ ਹੀ ਸਾਰੀ। ESI card ਹੀ ਨਹੀਂ ਬਣਿਆ ਸਾਡਾ ਤੇ ਬਾਕੀ ਤਾਂ ਗੱਲਾਂ ਹੀ ਬਾਅਦ ਦੀਆਂ। ਉਹ ਨਾਲੇ ਇਹਨਾਂ ਨੇ ਕੁਛ ਕੋਲੋਂ ਨਹੀਂ ਦੇਣਾ, ਉਹਦਾ ਮੈਡੀਕਲ ਸਰਕਾਰ ਨੇ ਦੇਣਾ, ਠੀਕ ਆ, ਉਹ ਨਹੀਂ ਬਣਾਇਆ ਤੇ ਹੋਰ ਤਾਂ ਗੱਲਾਂ ਹੀ ਦੂਰ ਦੀਆਂ।
ਸੋ ਬਿਲਕੁਲ ਭਾਈ ਸਾਹਿਬ ਵੱਲੋਂ ਦੱਸਿਆ ਵੀ ਜਾ ਰਿਹਾ ਕਿ ਸਾਡਾ ES card, ਜਿਹੜਾ ਮੈਡੀਕਲ ਕਾਰਡ ਹੁੰਦਾ, ਹਜੇ ਤੱਕ ਉਹ ਵੀ ਨਹੀਂ ਬਣਿਆ। ਦੇਖ ਸਕਦੇ ਹੋ ਕਿ ਮਹਿਲਾਵਾਂ ਤੇ ਉਹਦੇ ਜਿਹੜੇ ਕੱਚੇ ਮੁਲਾਜ਼ਮ ਨੇ, ਉਹ ਵੀ ਇੱਥੇ ਬੈਠ ਕੇ ਬਾਹਰ ਰੋਸ ਪ੍ਰਦਰਸ਼ਨ ਕਰ ਰਹੇ ਹੈ। PSPCL ਦੇ ਮੁਲਾਜ਼ਮ ਜਿਹੜੇ ਕੀ ਹੈ ਲਗਾਤਾਰ ਉਹ ਧਰਨੇ ਤੇ ਬੈਠੇ ਹੋਏ ਨੇ ਤੇ ਉਹਨਾਂ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਸਾਡਾ ਹੱਲ ਨਹੀਂ ਨਿਕਲਿਆ ਤੇ ਵੱਡੇ ਪੱਧਰ ਤੇ ਪੰਜਾਬ ਦੇ ਵਿੱਚ ਧਰਨਾ ਅਤੇ ਰੋਸ ਪ੍ਰਦਰਸ਼ਨ ਕਰਾਂਗੇ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਵਰਕ ਪਾਵਰ ਤੇ ਐਸੋਸੀਏਸ਼ਨ ਜਿਹੜੇ ਦੇਖ ਸਕਦੇ ਹੋ ਕਿ PSPCL ਦੇ ਕੱਚੇ ਮੁਲਾਜ਼ਮ ਜਿਹੜੇ ਕਿ ਅੱਜ ਇੱਥੇ ਵੱਡੀ ਗਿਣਤੀ ਦੇ ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚੋਂ ਆਏ ਨੇ ਪੰਜਾਬ ਦੇ, ਅੱਜ ਇੱਥੇ ਮੁੱਖ ਦਫ਼ਤਰ ਦੇ ਵਿੱਚ ਆਏ, ਬਿਜਲੀ ਮੁੱਖ ਦਫ਼ਤਰ ਦੇ ਵਿੱਚ ਆਏ ਨੇ ਤੇ ਇਹਨਾਂ ਦੀ ਮੰਗਾਂ ਕਾਫੀ ਐਸੀਆਂ ਮੰਗਾਂ ਨੇ ਜਿਹੜੀਆਂ ਕਿ ਕਾਰਪੋਰੇਟ ਜਾਂ ਅੰਦਰ ਸਰਕਾਰਾਂ ਦੇ ਵੱਲੋਂ ਪੂਰੀਆਂ ਨਹੀਂ ਹੋ ਰਹੀਆਂ। ਹਾਲਾਂਕਿ ਉੱਚ ਅਧਿਕਾਰੀਆਂ ਨਾਲ ਵੀ ਜਿਹੜੀ ਕੀ ਹੈ ਜਿਹੜੇ ਪ੍ਰਧਾਨ ਨੇ ਉਹ ਗੱਲਬਾਤ ਕਰਨ ਗਏ ਹੋਏ ਨੇ। ਆਉਣ ਵਾਲੇ ਸਮੇਂ ਦੇ ਵਿੱਚ ਸਿੱਟਾ ਕੀ ਨਿਕਲੇਗਾ, ਇਹ ਜਲਦੀ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਦੇ ਰਹਾਂਗੇ। ਚੀਫ ਇੰਜੀਨੀਅਰ ਦੇ ਨਾਲ ਗੱਲਬਾਤ ਕਰਦੇ ਹਾਂ। ਸਰ, ਬਾਹਰ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਮੁਲਾਜ਼ਮਾਂ ਵੱਲੋਂ, ਉਹਨਾਂ ਨੇ ਕਿਹਾ, ਉਹਨਾਂ ਦੀ ਮੰਗ ਹੈ ਕਿ ਕੱਚੇ ਮੁਲਾਜ਼ਮ ਜਿਹੜੇ ਪੱਕੇ ਕੀਤੇ ਜਾਣ ਤੇ ਤਨਖਾਹਾਂ ਨੂੰ ਲੈ ਕੇ ਤੇ ਇੱਕ ਵਿਅਕਤੀ ਨੂੰ ਟਰਮੀਨਲ ਕੀਤਾ ਗਿਆ, ਕੀ ਮਾਮਲਾ ਕੀ ਹੈ ਸਰ ਪੂਰਾ?
ਇਹ ਇੱਕ ਮਾਮਲਾ ਇਸ ਤਰ੍ਹਾਂ ਵੀ ਕੁਝ ਦਿਨ ਪਹਿਲਾਂ ਫੋਕਲ ਪੁਆਇੰਟ ਦੇ ਵਿੱਚ ਇੱਕ ਬੰਦਾ ਸਾਹਿਲ ਸ਼ਰਮਾ ਨੋਡ ਕੰਪਲੇਂਟ ਸੈਂਟਰ ਤੇ ਜੋ ਫੋਨ ਅਟੈਂਡ ਕਰਦੇ ਆ, ਉੱਥੇ ਕੰਮ ਕਰਦਾ ਸੀ। ਉਹ ਕੰਪਨੀ ਵੱਲੋਂ ਉਹਨੂੰ ਉਹਦੀ ਟ੍ਰਾਂਸਫਰ ਜਨਤਾ ਨਗਰ ਕੀਤੀ ਗਈ ਹੈ, ਟਰਮੀਨੇਟ ਨਹੀਂ ਕੀਤਾ ਗਿਆ। ਉਹ ਕਰਮਚਾਰੀ ਨੂੰ ਦੁਬਾਰਾ ਉਸੇ ਜਗ੍ਹਾ ਤੇ ਤੈਨਾਤ ਕਰਨ ਲਈ ਸੰਘਰਸ਼ ਕਰ ਰਹੇ ਆ। ਤੇ ਜਿਹੜਾ ਮੈਟਰ ਆ ਵੈਸੇ ਇਹ ਮੈਂ ਐਕਸ਼ਨ IT madam ਆ, ਉਹਨਾਂ ਦੇ ਅੰਡਰ ਇਹ ਕੰਪਨੀ ਹੈਗੀ ਹੈ, ਜਾਂ ਚੀਫ ਇੰਜੀਨੀਅਰ IT ਪਟਿਆਲੇ ਬੰਦੇ ਨੇ, ਉਹਨਾਂ ਦੇ ਅੰਡਰ ਨੇ ਇਹ। ਤੇ ਪਰ ਇਸ਼ੂ ਇਹ ਆ ਵੀ ਕੋਈ ਟਰਮੀਨੇਟ ਨਹੀਂ ਕੀਤਾ ਗਿਆ ਬੰਦਾ ਇਹਨਾਂ ਦਾ, ਬੰਦੇ ਦੀ ਬਦਲੀ ਕੀਤੀ ਗਈ ਆ। ਉਹ ਬਦਲੀ ਨੂੰ ਰੁਕਵਾਉਣ ਲਈ ਇਹ ਰੌਲਾ ਪਾ ਰਹੇ ਨੇ, ਸੰਘਰਸ਼ ਕਰ ਰਹੇ ਆ, ਜੋ ਵੀ ਜੋ ਗੈਰ ਵਾਜਬ ਆ, ਮੈਂ ਤਾਂ ਇਹ ਕਹੂੰਗਾ।
ਜੀ ਸਰ, ਇਹ ਕੱਚੇ ਮੁਲਾਜ਼ਮ ਪੱਕੇ ਵਾਲੇ ਵੀ ਇਹ ਜਿਹੜਾ ਕੀ ਹੈ ਵਿਰੋਧ ਕੀਤਾ ਜਾ ਰਿਹਾ ਵਾ।
ਕੱਚੇ ਮੁਲਾਜ਼ਮ ਪੱਕੇ ਕਰਨ ਬਾਰੇ ਤਾਂ ਇਹ ਸਰਕਾਰ ਦੇ ਪ੍ਰੀਵਿਊ 'ਚ ਆ, ਇਹ ਸਾਡੇ ਲਈ ਤਾਂ ਮੇਰੇ ਪ੍ਰੀਵਿਊ 'ਚ ਹੀ ਹੈ ਨਹੀਂ ਇਹ ਗੱਲ।
ਤਨਖਾਹਾਂ ਨੂੰ ਲੈ ਕੇ ਵੀ ਕੁਛ ਇੱਦਾਂ?
ਤਨਖਾਹ ਜੋ ਐਜ ਪਰ ਇਹਨਾਂ ਨੂੰ ਵਰਕ ਆਰਡਰ ਕੰਪਨੀ ਨਾਲ ਹੋਇਆ ਹੋਇਆ, ਉਹਨਾਂ ਦੇ ਮੁਤਾਬਕ ਇਹਨਾਂ ਨੂੰ ਤਨਖਾਹਾਂ ਦਿੱਤੀਆਂ ਜਾ ਰਹੀਆਂ ਨੇ। ਕੋਈ ਕਿਸੇ ਨੂੰ ਘੱਟ ਤਨਖਾਹ ਨਹੀਂ ਦਿੱਤੀ, ਨਾ ਦੇ ਸਕਦਾ ਕੋਈ। ਔਨ ਚੈੱਕ ਪੇਮੈਂਟ ਹੁੰਦੀ ਹੈ ਇਹਨਾਂ ਨੂੰ, ਕੋਈ ਘੱਟ ਪੇਮੈਂਟ ਦਾ ਕੋਈ ਮਤਲਬ ਨਹੀਂ।
ਜੁੜੇ ਹੋ Ludhiana Live ਦੇ ਨਾਲ, ਦੀਪਕ ਕੁਮਾਰ ਦੇ ਨਾਲ ਯੁੰਬਰ ਰਿਪੋਰਟ। ਧੰਨਵਾਦ।